ਸਰ, ਕੁਝ ਕਹਿਣਾ ਚਾਹਾਂਗੇ? ਤੁਸੀਂ ਕੁਝ ਕਹਿਣਾ ਚਾਹੋਗੇ? ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ? ਜਗਮੀਤ ਫਰੰਟ।
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਛ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਝ ਕੀਤਾ, ਕੋਈ ਅਹਿਸਾਨ ਕੀਤਾ ਜੱਸਾ ਜੀ, ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਦਾ? ਪਲੀਜ਼।
ਹਾਂਜੀ ਸਰ।
ਦੇਖੋ ਜੀ, Pinky Dhaliwal ਦਾ ਮਸ- ਮਸਲਾ ਇਹ ਆ ਵੀ ਸਾਨੂੰ ਸੁਨੰਦਾ ਸ਼ਰਮਾ ਜੀ ਨੇ ਐਪਲੀਕੇਸ਼ਨ ਦਿੱਤੀ ਸੀਗੀ।
ਹਾਂ- ਹਾਂਜੀ ਸਰ, ਇਹ ਹਾਂਜੀ। ਹੂੰ।
ਉਹਨਾਂ ਦੀ ਐਪਲੀਕੇਸ਼ਨ 'ਤੇ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ ਅਤੇ ਮੁਕੱਦਮਾ ਦਰਜ, ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈਗੀ ਹੈ।
ਹੂੰ। ਹੂੰ ਤੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ ਸਰ ਇਹ ਮਾਮਲਾ ਹੋਇਆ, ਸ਼ਿਕਾਇਤ ਕੀ ਸੀ?
ਸ਼ਿਕਾਇਤ ਉਹਦੇ ਵਿੱਚ ਕਈ ਸੈਕਸ਼ਨ ਨੇ, ਜਿਵੇਂ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ ਹੈਗੀ, ਚਾਰ ਸੌ ਅਠਾਹਠ ਹੈਗੀ ਆ, ਤਿੰਨ ਸੌ ਇਕਤਾਲੀ ਹੈਗੀ ਆ, ਪੰਜ ਸੌ ਛੇ ਹੈਗੀ ਆ, ਉਹ ਲਗਾ ਦਿੱਤੇ ਹੈਗੇ।
ਹੂੰ। ਹੂੰ। ਹੂੰ।
ਸਰ, ਸ਼ਿਕਾਇਤ ਕੀ ਦਿੱਤੀ ਹੈ ਸੁਨੰਦਾ ਨੇ ਲਿਖਤ ਦੇ ਵਿੱਚ?
ਦੇਖੋ ਜੀ, ਲਿਖ ਕੇ ਦੀ ਸ਼ਿਕਾਇਤ ਇਹ ਹੈ ਕਿ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਮੇਨ ਇਲਜ਼ਾਮ ਕੀ ਲਾਇਆ?
ਇਲਜ਼ਾਮ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਮੈਂ ਦੱਸ
ਠੀਕ। ਤੇ ਸਰ, Pinky Dhaliwal ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਖਾਲੀ ਅ, Pinky Dhaliwal ਨੂੰ ਹੀ ਅਰੈਸਟ
ਫਿਲਹਾਲ ਤਾਂ ਪਿੰਕ Pinky Dhaliwal ਦੇ ਵੀ ਹੈਗੇ ਆ ਜੀ, ਹਜੇ ਸਾਡੀ ਇਨਵੈਸਟੀਗੇਸ਼ਨ, ਉਹ ਤੋਂ ਬਾਅਦ ਜੇ ਕਿਸੇ ਦਾ ਹੋਰ ਦਾ ਵੀ ਰੋਲ ਆਊਗਾ।
ਇੱਕ ਦੀ ਇੱਕ ਹੀ ਅਰੈਸਟ ਹੋਈ ਹੈ ਪਿੰਕੀ ਦਾ?
ਹਾਂਜੀ ਹਾਂਜੀ, ਬਸ ਇੱਕੋ ਹੀ ਅਰੈਸਟ ਹੈ ਜੀ, ਠੀਕ ਹੈ।
ਠੀਕ ਹੈ ਬਸ।